ਹਾਂਜੀ ਦਰਸ਼ਕ ਵੀਰੋ, ਇਹ ਹੈ ਜੀ ਕੁਸ਼ਤੀ ਅਖਾੜਾ ਸ਼੍ਰੀ ਚਮਕੌਰ ਸਾਹਿਬ, ਜਿੱਥੇ ਮੈਂ ਪਹੁੰਚਿਆ ਹਾਂ ਅੱਜ ਪ੍ਰੈਕਟਿਸ ਕਰਨ ਦੇ ਲਈ। ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਕੁਸ਼ਤੀ ਲਿਖਾਰੀ, ਕੁਸ਼ਤੀ ਗਾਇਕ ਅਤੇ ਕੁਸ਼ਤੀ ਕਮੈਂਟੇਟਰ JRC Shri Chamkaur Sahib ਤੋਂ, ਤੇ ਅੱਜ ਮੇਰੀ ਪ੍ਰੈਕਟਿਸ ਦਾ ਪਹਿਲਾ ਦਿਨ ਆ ਤੇ ਮੈਂ ਅਖਾੜਾ ਸ਼੍ਰੀ ਚਮਕੌਰ ਸਾਹਿਬ ਪਹੁੰਚਿਆ ਪ੍ਰੈਕਟਿਸ ਕਰਨ ਦੇ ਲਈ। ਤੇ ਬਹੁਤ ਬਹੁਤ ਧੰਨਵਾਦ ਜੋਗਾ ਪਹਿਲਵਾਨ ਜੀ ਦੇ ਬੇਟੇ ਇੱਥੇ ਅੱਜ ਪਹਿਲੇ ਦਿਨ ਸਾਰੇ ਜਿਹੜੇ ਪਹਿਲਵਾਨ ਉਹ ਦੰਗਲ ਤੇ ਗਏ ਹੋਏ ਘੁਲਣ ਵਾਸਤੇ, ਤੇ ਅੱਜ ਜੋਗੇ ਪਹਿਲਵਾਨ ਜੀ ਦਾ ਸੁਪੁੱਤਰ ਜਿਹੜਾ ਪ੍ਰੈਕਟਿਸ ਕਰਾ ਰਿਹਾ। ਲਓ ਜੀ, ਅੱਜ ਪਹਿਲਾ ਦਿਨ ਸੀ ਤਾਂ ਕਰਕੇ ਆਪਾਂ ਨੇ ਮੈਟ ਦੇ ਉੱਪਰ ਪੂਰੇ ਹੀ ਸਰਕਲ ਦੇ ਪੰਜ ਗੇੜੇ ਲਾਏ, ਬਹੁਤਾ ਜ਼ਿਆਦਾ ਆਪਾਂ ਜ਼ੋਰ ਨਹੀਂ ਸੀ ਲਾਣਾ। ਉਸ ਤੋਂ ਬਾਅਦ ਫਿਰ ਸਾਡੇ ਹਰਜਸ ਪਹਿਲਵਾਨ ਜੀ ਕਹਿ ਰਹੇ ਸੀ ਇੱਦਾਂ ਤੁਸੀਂ ਵਾਰਮ ਅਪ ਹੋ, ਥੋੜ੍ਹਾ ਬਹੁਤ ਆਪਣਾ ਬਾਡੀ ਨੂੰ ਗਰਮ ਕਰੋ, ਤੇ ਆਪਾਂ ਨੇ ਹਲਕੀ ਜਿਹੜੀ ਤੁਸੀਂ ਦੇਖ ਸਕਦੇ ਹੋ ਵਰਜਿਸ਼ ਕੀਤੀ ਹੈ। ਬਹੁਤ ਜ਼ਿਆਦਾ ਆਪਾਂ ਜ਼ੋਰ ਨਹੀਂ ਲਾਇਆ ਹੈਗਾ ਕਿਉਂਕਿ ਆਪਾਂ ਨੇ ਕੱਲ੍ਹ ਵੀ ਦੁਬਾਰਾ ਆਉਣਾ ਸੀ ਇੱਥੇ ਨਾ। ਲਓ ਫਿਰ ਆਹ ਥੋੜ੍ਹੀ ਜਿਹੀ ਪੇਟ ਦੀ ਐਕਸਰਸਾਈਜ਼ ਹੋ ਗਈ, ਕਹਿੰਦਾ ਇੱਦਾਂ ਕਰ। ਹਰਜਸ ਪਹਿਲਵਾਨ ਦਾ ਬਹੁਤ ਬਹੁਤ ਧੰਨਵਾਦ ਹੈ ਜਿਹਨੇ ਵੀਡੀਓ ਵੀ ਬਣਾਈ ਆ ਇਹ। ਤੇ ਆਪਾਂ ਹਲਕੀ ਜਿਹੜੀ ਰੋਡ ਉਹ ਵੀ ਹਲਕੀ ਜਿਹੀ ਲਾਈ, ਜ਼ਿਆਦਾ ਨਹੀਂ ਲਾਈ, ਸਿਰਫ ਥੋੜ੍ਹੀ ਥੋੜ੍ਹੀ ਪ੍ਰੈਕਟਿਸ ਆਪਾਂ ਨੇ ਕੀਤੀ ਹੈ ਕਿਉਂਕਿ ਪਹਿਲਾ ਦਿਨ ਹੋਣ ਕਰਕੇ ਮੈਂ ਜ਼ਿਆਦਾ ਆਪਣੇ ਉੱਪਰ ਲੋਡ ਨਹੀਂ ਪਾਇਆ। ਉਸ ਤੋਂ ਬਾਅਦ ਆਪਾਂ ਨੇ ਵਜਨ ਵੀ ਤੁਸੀਂ ਦੇਖ ਸਕਦੇ ਹੋ, ਸਿਰਫ ਇੱਕ ਇੱਕ ਪਲੇਟ ਆ, ਜ਼ਿਆਦਾ ਪਲੇਟਾਂ ਨਹੀਂ। ਹੁਣ ਜਦੋਂ ਵੀ ਕਦੇ ਅਗਲੀ ਵੀਡੀਓ ਹੋਈ ਉਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਤਕਰੀਬਨ ਪੂਰੇ ਇੱਕ ਸਾਲ ਬਾਅਦ ਦੁਬਾਰਾ ਵੀਡੀਓ ਪਾਵਾਂਗੇ ਇਸ ਬਲੌਗ ਦਾ ਵੀ ਕਿੰਨਾ ਆਪਣਾ ਵਜਨ ਘਟਿਆ, ਕੀ ਪ੍ਰੋਗਰੈਸ ਹੋਈ, ਉਹ ਵੀ ਆਪਾਂ ਜ਼ਰੂਰ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ। ਤੇ ਆਹ ਦੇਖੋ ਹੁਣ ਸੋਹਣਾ ਜਣੀ ਅਖਾੜੇ ਪਾਤਸ਼ਾਹ ਦੇ ਵਿੱਚ ਜਿੰਮ ਆ, ਅਤੇ ਆਪਾਂ ਸਾਰੀਆਂ ਮਸ਼ੀਨਾਂ ਦੇ ਉੱਪਰ ਹਲਕੀ ਹਲਕੀ ਜਿਹੜੀ ਪ੍ਰੈਕਟਿਸ ਕਰੀ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ। ਉਸ ਤੋਂ ਬਾਅਦ ਆਪਾਂ ਨੇ ਫਿਰ ਆਹ ਵਾਲੀ ਮਸ਼ੀਨ ਦਾ ਆਹ ਵਾਲਾ ਪਾਰਟ ਜਿਹੜਾ ਇਹਦੇ ਵੀ ਹਲਕੀ ਪ੍ਰੈਕਟਿਸ ਕਰੀ ਆਪਾਂ। ਦੇਖੋ ਤੁਸੀਂ, ਇੱਕ ਰਾੜ ਮੈਂ ਚੌੜ ਨਹੀਂ ਕਰ ਰਿਹਾ ਕਿਉਂਕਿ ਅੱਜ ਪਹਿਲਾ ਦਿਨ ਸੀ, ਬਹੁਤ ਹਲਕੀ ਪ੍ਰੈਕਟਿਸ ਮੈਂ ਕਰ ਰਿਹਾ। ਤੇ ਤਕਰੀਬਨ ਮਹੀਨਾ ਹਲਕੀ ਪ੍ਰੈਕਟਿਸ ਆਪਾਂ ਕਰਾਂਗੇ, ਜ਼ਿਆਦਾ ਨਹੀਂ ਕਰਦੇ। ਵਜਨ ਮੇਰਾ ਬਹੁਤ ਜ਼ਿਆਦਾ ਤੇ ਮੈਂ ਸੋਚਿਆ ਵੀ ਹੁਣ ਇਹਨੂੰ ਘਟਾਉਣਾ ਹੀ ਪੈਣਾ। ਤੇ ਆਹ ਜਿਹੜੀਆਂ ਗੇਂਦਾਂ ਵਜਨਦਾਰ ਹੁੰਦੀਆਂ, ਕੋਈ ਅੱਠ ਕਿੱਲੋ ਦੀ, ਕੋਈ ਦਸ ਕਿੱਲੋ ਦੀ, ਕੋਈ ਬਾਰਾਂ ਕਿੱਲੋ ਦੀ। ਇਹ ਜਿਸ ਤਰ੍ਹਾਂ ਹਰਜਸ ਪਹਿਲਵਾਨ ਮੈਨੂੰ ਦੱਸ ਰਿਹਾ ਸੀ ਮੈਂ ਉਸੇ ਤਰ੍ਹਾਂ ਕਰ ਰਿਹਾ ਸੀ। ਕਹਿੰਦੇ ਕਿਸੇ ਕੋਲੋਂ ਕੁਝ ਵੀ ਸਿੱਖਣ ਨੂੰ ਮਿਲੇ ਜ਼ਰੂਰ ਆਪਾਂ ਨੂੰ ਸਿੱਖਣਾ ਚਾਹੀਦਾ। ਲਓ ਮੈਨੂੰ ਮੌਕੇ 'ਤੇ ਹਰਜਸ ਪਹਿਲਵਾਨ ਜੋਗਾ ਪਹਿਲਵਾਨ ਜੀ ਦਾ ਬੇਟਾ ਮਿਲਿਆ, ਉਹਨੇ ਮੈਨੂੰ ਸਾਰਾ ਕੁਝ ਦੱਸਿਆ ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਉਹ ਦੱਸ ਰਿਹਾ ਉਸੇ ਤਰ੍ਹਾਂ ਮੈਂ ਕਰ ਰਿਹਾ। ਉਹ ਕਹਿੰਦਾ ਹਲਕੀ ਪ੍ਰੈਕਟਿਸ ਲਵਾਉਂਗਾ ਤੇਰੀ। ਸਿਰਫ ਅਸੀਂ ਤਿੰਨ ਜਣੇ ਸੀ ਅਖਾੜੇ ਵਿੱਚ, ਬਾਕੀ ਸਾਰੇ ਅਖਾੜੇ ਦੇ ਪਹਿਲਵਾਨ ਜਿਹੜੇ ਕੁਸ਼ਤੀ ਲੜਨ ਲਈ ਅਲੱਗ-ਅਲੱਗ ਛਿੰਝਾਂ ਦੇ ਉੱਪਰ ਗਏ ਹੋਏ ਸੀ। ਦੇਖੋ ਹਰਜਸ ਪਹਿਲਵਾਨ ਨੇ ਮੈਨੂੰ ਖੜ੍ਹਨਾ ਦੱਸਿਆ ਵੀ ਇੱਕ ਪੈਰ ਅੱਗੇ ਕਰਕੇ ਖੜ੍ਹਨਾ ਹੁੰਦਾ ਤੇ ਸਰੀਰ ਨੂੰ ਝੁਕਾ ਕੇ ਰੱਖਣਾ ਹੁੰਦਾ। ਇਹ ਗੱਲਾਂ ਮੈਂ ਤਾਂ ਸਿੱਖ ਰਿਹਾ ਕਿਉਂਕਿ ਬਤੌਰ ਕਮੈਂਟਰ ਮੈਨੂੰ ਬਹੁਤ ਕੰਮ ਦੇਣਗੀਆਂ ਇਹ। ਜਿੰਨੇ ਜ਼ਿਆਦਾ ਮੈਂ ਦਾਅ ਸਿੱਖੂੰਗਾ, ਦਾਅ ਲੱਗਣਗੇ, ਮੈਂ ਓਨਾ ਵਧੀਆ ਹੋਰ ਕਮੈਂਟਰੀ ਕਰ ਸਕਾਂਗਾ। ਇਸ ਦੇ ਲਈ ਇਹ ਮੈਂ ਸਾਰਾ ਕੁਝ ਜਿਹੜਾ ਸਿੱਖ ਰਿਹਾ, ਜਿੱਥੋਂ ਵੀ ਗਿਆਨ ਮਿਲੇ ਜ਼ਰੂਰ ਲੈ ਲੈਣਾ ਚਾਹੀਦਾ, ਇਹ ਨਹੀਂ ਦੇਖਣਾ ਚਾਹੀਦਾ ਆਪਣੇ ਤੋਂ ਵੱਡਾ ਜਾਂ ਛੋਟਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਰਜਸ ਪਹਿਲਵਾਨ ਜੀ ਦਾ ਜਿਨ੍ਹਾਂ ਨੇ ਪੂਰੀ ਹੈਲਪ ਕੀਤੀ ਮੇਰੀ।
ਆਹ ਗੋਡਾ ਜਿਹੜਾ ਪੂਰਾ ਬੰਦੇ ਦੇ ਇੱਥੇ ਰੱਖਣਾ, ਆ ਦੇਖੋ, ਐ ਐ ਨਹੀਂ ਰੱਖਣਾ, ਪੂਰਾ ਬੰਦੇ ਦੇ ਇੱਥੇ ਰੱਖਣਾ, ਇੱਥੇ।
ਅੱਛਾ।
ਹਾਂਜੀ।
ਹੌਲੀ ਰੱਖ, ਹੌਲੀ।
ਹਾਂਜੀ, ਇੱਥੇ ਤੋਂ ਬੰਦਾ ਚੱਕਣਾ।
ਠੀਕ ਹੈ। ਦਰਸ਼ਕੋ, ਦੇਖੋ ਤੁਸੀਂ ਕਿਸ ਤਰ੍ਹਾਂ ਮੈਨੂੰ ਹਰਜਸ ਦੱਸ ਰਿਹਾ ਨਾ। ਭਾਵੇਂ ਉਮਰ ਛੋਟੀ ਆ ਪਰ ਹੌਸਲਾ ਤੇ ਤਜਰਬਾ ਬਹੁਤ ਵੱਡਾ। ਆਉਣ ਵਾਲੇ ਸਮੇਂ ਦਾ ਮੈਂ ਦਿਲੋਂ ਦੁਆਵਾਂ ਕਰਦਾ, ਬਹੁਤ ਵੱਡਾ ਜਿਹੜਾ ਰੁਸਤਮ ਪਹਿਲਵਾਨ ਸ਼੍ਰੀ ਚਮਕੌਰ ਸਾਹਿਬ ਤੋਂ ਬਣੇ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਦੇਖੋ, ਮੈਨੂੰ ਦੱਸ ਰਿਹਾ, ਹਰ ਦਾਅ ਦੱਸ ਰਿਹਾ ਵੀ ਇਸ ਤਰ੍ਹਾਂ ਪੱਟੀ ਲੱਗਦੇ ਆ, ਕੈਰੀ ਲੱਗਦੇ ਆ, ਵੀ ਇਸ ਤਰ੍ਹਾਂ ਘੁਲਣਾ ਹੁੰਦਾ, ਐਦਾਂ ਪਹਿਲਵਾਨ ਨੂੰ ਤੰਗ ਕਰਨਾ ਹੁੰਦਾ। ਸੋ ਮੇਰੇ ਇਹ ਮੈਂ ਤਾਂ ਸਿੱਖ ਰਿਹਾ, ਮੈਂ ਘੁਲਣਾ ਨਹੀਂ ਹੈਗਾ। ਮੈਂ ਬਤੌਰ ਕਮੈਂਟਰ ਮੈਨੂੰ ਇਹ ਚੀਜ਼ਾਂ ਮੈਨੂੰ ਲੱਗਦਾ ਵੀ ਸਿੱਖਣੀ ਚਾਹੀਦੀ ਸੀ ਤੇ ਮੈਂ ਸਿੱਖ ਰਿਹਾ ਤੇ ਹਰ ਰੋਜ਼ ਸਿੱਖੂੰਗਾ। ਵੀਡੀਓ ਦੱਬ ਕੇ ਸ਼ੇਅਰ ਕਰਿਓ ਤੇ ਮੇਰੇ page J R C live T V ਨੂੰ ਵੀ ਸਾਰੇ ਜਰੂਰ ਫੋਲੋ ਕਰ ਲਿਓ।